Rukshar ਅਚਕਜ਼ਈ ਨੂੰ ਸਤੰਬਰ 2023 ਦੇ ਇੱਕ ਮਾਮਲੇ ਵਿੱਚ, ਯਾਨੀ ਕਿ ਫਿਰੌਤੀ ਸਣੇ ਕਈ ਹੋਰ ਦੋਸ਼ਾਂ ਤਹਿਤ ਗ੍ਰਿਫਤਾਰ ਕੀਤਾ ਗਿਆ।
ਮੈਂ ਆਪਣੀ ਪੜ੍ਹਾਈ ਛੋੜ ਕੇ ਆਈ ਹਾਂ ਦਿਲਜੀਤ ਵਾਸਤੇ।
Listen up, kids. Let's break it down.
ਬਹੁਤ ਕੁੜੀਆਂ ਨੇ, ਬਹੁਤ ਮੈਨੂੰ ਮੈਸੇਜਿਸ ਕਰਦੀਆਂ ਨੇ ਕਿ ਤੁਹਾਡੀ ਡਰੈਸਿੰਗ ਸੈਂਸ ਬਹੁਤ ਵਧੀਆ।
ਉਹਦਾ ਬਸ ਜਸਟਿਸ ਇਹ ਹੈ ਕਿ ਉਹ ਬੰਦੇ ਅਰੈਸਟ ਹੋਣ। ਮੈਨੂੰ ਕੋਈ ਪੈਸੇ ਨਹੀਂ ਚਾਹੀਦੇ, ਮੇਰਾ ਜਿੰਨਾ ਲੱਗਿਆ ਉਹ ਪੈਸੇ ਮੈਨੂੰ ਦੇ ਕੇ, ਅਗਰ ਜੇ ਮੂੰਹ ਬੰਦ ਕਰਾਉਂਦੇ ਆ ਕਿ ਹਾਂ, ਅਸੀਂ ਤੁਹਾਡਾ ਇੰਨੇ ਦਾ ਲੱਖ ਦੇ ਕੇ ਤੁਹਾਨੂੰ ਹਨਾ ਸਾਡੇ ਨਾਲ ਸਮਝੌਤਾ ਕਰ ਲਓ, ਨਹੀਂ, ਨਹੀਂ, ਨਹੀਂ।
ਓ ਸਾਹ ਕੱਢ ਖੋਤੇ ਦੀ ਬੱਚੀ, ਤੇਰੇ ਪਿੱਛੇ ਲੱਗ ਕੇ ਤੇ ਮੈਂ ਭਾਰੇ ਸਿੱਧੂ ਨੂੰ ਫੋਨ ਲਾਤਾ। ਮੈਂ ਕਿਹਾ, ਭਾਜੀ, ਆਪਾਂ ਕੁੜੀ ਨੂੰ ਇਨਸਾਫ ਦਿਵਾਉਣਾ। ਉਹ ਵੀ ਅੱਗੋਂ ਕਹਿੰਦਾ, ਚਲੋ ਚੱਲੀਏ ਸ਼ੰਭੂ ਬਾਰਡਰ ਤੇ। ਉਹ ਸ਼ੁਕਰ ਕਰੋ ਮੈਨੂੰ ਹਕੀਕਤ ਦਾ ਇਹਦਾ ਪਹਿਲਾਂ ਪਤਾ ਲੱਗ ਗਿਆ ਵੀ ਇਹ ਜੇਬ ਕਤਰੀ ਹੈ। ਨਾਲੇ ਮੰਨਾ ਸਾਹਿਬ, ਸੱਚ ਦੱਸੋ, ਅੱਜ ਦਾ ਪ੍ਰੋਗਰਾਮ ਕੈਸਾ ਹੋਣ ਵਾਲਾ ਹੈ?
ਆਹ ਹਰਕਤ ਕਦੇ ਪੰਜਾਬ 'ਚ ਹੋਈ ਨਹੀਂ ਹੋਊਗੀ, ਨਾ ਕਾਂਡ ਹੋਇਆ ਹੋਊਗਾ ਜਿਹੜਾ ਹੋਣ ਚੱਲਿਆ ਹੁਣ।
ਸ਼ੁਕਰੀਆ ਮੰਨਾ ਸਾਹਿਬ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ। ਨਾਲੇ ਸਵਾਗਤ ਮੈਂ ਕਰਨਾ ਭੁੱਲ ਹੀ ਗਿਆ, ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡਾ ਆਪਣੇ ਹਰਮਨ ਪਿਆਰੇ ਪ੍ਰੋਗਰਾਮ ਕੁੱਤੇ ਖਾਣੀ ਦੇ ਵਿੱਚ। ਇਸ ਕੁੱਤੇ ਖਾਣੀ ਦੇ ਵਿੱਚ ਭਿੰਨ ਭਿੰਨ ਪ੍ਰਕਾਰ ਦੇ ਬੰਦਿਆਂ ਦੀ ਕੁੱਤੇ ਖਾਣੀ ਹੋਵੇਗੀ।
Rukshar ਅਚਕਜ਼ਈ ਨੂੰ ਸਤੰਬਰ 2023 ਦੇ ਇੱਕ ਮਾਮਲੇ ਵਿੱਚ ਐਕਸਟੋਰਸ਼ਨ, ਯਾਨੀ ਕਿ ਫਿਰੌਤੀ ਸਣੇ ਕਈ ਹੋਰ ਦੋਸ਼ਾਂ ਤਹਿਤ ਗ੍ਰਿਫਤਾਰ ਕੀਤਾ ਗਿਆ।
ਇੱਕ ਮਾਮਲਾ ਤੇ ਫਿਰੌਤੀ ਵਾਲਾ ਹੋ ਗਿਆ ਵੀ Rukshar ਇਹਦੇ ਕੋਲੋਂ ਫਿਰੌਤੀ ਮੰਗਦੀ ਸੀ, ਤੇ ਹੋਰ ਭਲਾ ਕਿਹੜੇ ਮਾਮਲੇ ਨੇ? ਹੋਰ ਵੀ ਉਹਨੇ ਕਿਹਾ ਨਹੀਂ ਰਿਪੋਰਟਰ ਨੇ ਵੀ ਹੋਰ ਮਾਮਲੇ ਤਹਿਤ ਗ੍ਰਿਫਤਾਰ ਕੀਤਾ ਗਿਆ। ਹੋਰ ਮਾਮਲੇ ਭਲਾ ਕਿਹੜੇ ਨੇ? 5000 ਡਾਲਰ ਦਾ ਨੁਕਸਾਨ। ਇਹ 5000 ਭਲਾ ਕਿਹੜਾ ਡਾਲਰ ਦਾ ਨੁਕਸਾਨ ਪਾਇਆ ਮਣੀ ਭਾਜੀ ਨੇ Rukshar ਤੇ? ਉਹ ਜਿਹੜੀ ਚੜ੍ਹਦੀ ਨਹੀਂ ਰਹੀ ਇਹਨਾਂ ਦੀਆਂ ਗੱਡੀਆਂ ਦੀਆਂ ਛੱਤਾਂ ਤੇ, ਉਦੋਂ ਮੋਦੀ ਮੈਨੂੰ ਸਮਝਾਉਂਦਾ ਰਿਹਾ।
बेटा नीचे आओ, बेटा नीचे आओ। देखिए बेटा, ये वैसे भी ये तार की स्थिति अच्छी नहीं बेटा।
ਕੁੜੀਆਂ ਵੀ ਵੇਖੋ ਗੈਂਗਸਟਰਨੀਆਂ ਬਣ ਗਈਆਂ। ਮੈਂ ਜਦੋਂ Rukshar ਦੀ ਆ ਫੋਟੋ ਨਹੀਂ ਵੇਖੀ, ਮੇਰੇ ਉਦੋਂ ਤਰਾਹ ਨਿਕਲ ਗਏ। ਮੈਂ ਕਿਹਾ, ਆਹ, ਬਿਨਾਂ ਮੇਕਅਪ ਤੋਂ। ਯਾਰ, ਅੱਜ ਕੱਲ੍ਹ ਨਾ ਕਈ ਮੁੰਡੇ ਕਹਿੰਦੇ ਇੰਨੀ ਸੋਹਣੀ ਕੁੜੀ ਨਹੀਂ ਕ੍ਰਾਈਮ ਕਰ ਸਕਦੀ। ਉਹ ਖੋਤੀ ਤੇ ਮੈਂ ਵੀ ਸਮਝਦਾ ਸੀ ਇੰਨੀ ਸੋਹਣੀ ਕੁੜੀ ਝੂਠ ਨਹੀਂ ਬੋਲ ਸਕਦੀ। ਮੇਰੇ ਵੀ ਗੁੱਲਾ ਵਾੜ ਗਈ ਉਹ। ਆਹ ਗੁੱਲੇ ਤੋਂ ਯਾਦ ਆਇਆ, ਇਹਦੀ ਵੀ ਬਕਵਾਸ ਸੁਣੀ ਹੈ Gurpreet Kaur ਦੀ।
ਹਨਾ ਇੰਸਟਾ ਇੰਨਾ ਨਹੀਂ ਯੂਜ਼ ਕਰਦੀ ਹਨਾ। ਇੱਕ ਕੁਛ Italy ਵਾਲੇ ਨੇ ਦਿਮਾਗ ਖਰਾਬ ਕੀਤਾ, ਕਹਿੰਦਾ ਪੋਡਕਾਸਟ ਕਰੋ, ਪੋਡਕਾਸਟ ਕਰੋ।
ਹਾਂ ਨਹੀਂ, Italy ਵਾਲਾ ਤੇ ਪਿੰਡ ਪਿੰਡ ਜਾ ਕੇ ਲੋਕਾਂ ਦੇ ਘਰਾਂ ਦੀਆਂ ਬੈਲਾਂ ਮਾਰਦਾ ਫਿਰਦਾ। ਟੜਿੰਗ, ਹਾਂਜੀ ਆਂਟੀ ਜੀ, ਕੋਈ ਇੰਟਰਵਿਊ ਕਰਾਣੀ ਹੋਵੇ, ਕਿਸੇ ਬੱਚੀ ਦੀ ਹੁਣੇ ਘਰ ਵਾਪਸੀ ਹੋਈ ਹੋਵੇ, ਕੋਈ ਜਵਾਈ ਤੇ ਦਾਜ ਦਾ ਪਰਚਾ ਪਾਣਾ ਹੋਵੇ, ਨੂੰਹ ਟਾਈਮ ਸਿਰ ਚਾਹ ਦਿੰਦੀ ਏ? ਅੱਛਾ, ਸਾਰਾ ਕੁਝ ਬਿਸਕੁਟ ਨਾਲ ਨਾਲ ਦਿੰਦੀ ਹੋਵੇ। ਵੇਖੋ ਆਂਟੀ ਜੀ, ਸਾਡੇ ਨਾਲ 1.5 ਲੱਖ ਫੋਲੋਵਰ ਜੁੜੇ ਆ, ਬੱਚੀ ਨਾਲ ਬਿਠਾਵਾਂਗੇ, ਲੋਕਾਂ ਨੂੰ ਇਮੋਸ਼ਨਲ ਫੂਲ ਬਣਾਵਾਂਗੇ, ਬੈਂਕ ਅਕਾਊਂਟ ਦੇਵਾਂਗੇ। ਕੇਸ ਹੈ ਨਹੀਂ ਹੈ, ਅਸੀਂ ਆਪੇ ਬਣਾ ਲਾਂਗੇ। ਦੋਹਤਰੀ ਪੋਤਰੀ ਤੁਹਾਡੀ ਕੋਈ ਜਾਂਦੀ ਕਾਲਜ ਸਕੂਲ? ਕਾਹਤੇ ਜਾਂਦੀ, ਬੱਸ ਤੇ ਟੈਂਪੂ ਤੇ? ਕਿਸੇ ਨੇ ਪਿੱਛੋਂ ਚੱਪਾ ਦੇ ਦਿੱਤਾ ਹੋਵੇ। ਆਂਟੀ ਜੀ, ਇਹ ਗੱਲ ਤੇ ਪੂਰੀ ਸੁਣੋ। ਵੇਖੋ, ਇਹ ਆਪਸ਼ਨ ਹੁੰਦੇ ਨੇ। ਇਸ ਤਰ੍ਹਾਂ ਅਸੀਂ ਤੁਹਾਡੇ ਨਾਲ ਕੀਤਾ ਹੈ। ਨਹੀਂ ਨਹੀਂ, ਮੈਨੂੰ ਦੱਸ ਦਿਓ, ਇਸ ਤਰ੍ਹਾਂ ਅਸੀਂ ਕੀਤਾ ਹੈ? ਤੁਹਾਡੇ ਘਰ ਦੀ ਕੋਈ ਬੈਲ ਆ ਕੇ ਮਾਰੀ ਵੀ Gurpreet ਜੀ, ਕੋਈ ਅਨਸੋਲਵ ਕੇਸ ਪਿਆ ਹੈ, ਤੁਹਾਡਾ ਸੋਲਵ ਕਰਾ ਦਨੇ, 10,000 ਰੁਪਏ ਲੱਗਣਾ ਹੈ।
ਭੈਣ ਚੋਦ ਆਪਣੇ ਕੋਲ ਵੀ ਸਾਡੀ ਆ ਘੂਸਾ ਜਾਉਣ ਦੀ ਐ। ਤੂੰ ਮੈਨੂੰ 10 ਤਰੀਕ ਪੋਡਕਾਸਟ ਆਇਆ, ਉਸ ਤੋਂ 15 ਦਿਨਾਂ ਬਾਅਦ ਫਿਰ ਮੈਨੂੰ ਪੋਡਕਾਸਟ ਵਾਸਤੇ ਤੂੰ ਕਹਿਣ ਡਈ ਵੇਂ, ਜਾਣ ਤੇ ਭੈਣ ਜੀ ਵੀ ਤੂੰ ਮੇਰੀ ਖਾਣ ਡਈ, ਤੂੰ ਇਲਜ਼ਾਮ ਸਾਡੇ ਤੇ ਵੇਖੋ, ਐ ਡੀ ਕੋਸੀ ਜਾਉਣ ਦੀ ਜਨਾਨੀ।
ਆਪਾਂ ਪੋਡਕਾਸਟ ਕਰ ਨਹੀਂ ਸਕਦੇ ਕਿਉਂਕਿ ਉਹ ਪੰਚਾਇਤ ਦੇ ਵਿੱਚ ਲਿਖਿਆ ਗਿਆ ਹੈ ਵੀ ਕੋਈ ਵੀਡੀਓ ਨਹੀਂ ਪਾਊਗਾ ਇੱਧਰ ਉੱਧਰ ਦੀ।
ਅਗਰ ਦਾਦੇ ਮੰਗਾਉਣੀ ਏ, ਇਹੋ ਜੀ ਨਕੰਮੀ ਔਰਤ ਹੁੰਦੀ ਜਿਹੜੀ 31 ਦਸੰਬਰ ਵਾਲੇ ਦਿਨ ਨਵਾਂ ਸਾਲ ਦਾ ਪ੍ਰੋਗਰਾਮ ਵੇਖਦੀ ਵੇਖਦੀ ਦੋ ਸੱਕੇ ਭਰਾਵਾਂ ਨੂੰ ਆਪਸ ਚ ਲੜਾ ਦਿੰਦੀ ਫੂਸੀ ਮਾਰ ਕੇ। ਵੇ ਦਿਓਰਾ ਕੀ ਤਰ੍ਹਾਂ ਪਾਇਆ ਪ੍ਰੋਗਰਾਮ ਵੇਖ ਲੈ ਇਹਦੇ। ਵੀ ਭੈਣ ਚੋਦ, ਜਦੋਂ ਆ ਮੈਸੇਜ ਪਿਓ ਨੂੰ ਕੀਤਾ ਉਦੋਂ ਤੈਨੂੰ ਪੰਚਾਇਤ ਦਾ ਖਿਆਲ ਨਹੀਂ ਆਇਆ? ਹੁਣ ਐਡੀ ਆਗਿਆਕਾਰੀ ਬਣੀ ਫਿਰਦੀ ਪੰਚਾਇਤ ਦੀ, ਉਦੋਂ ਤੈਨੂੰ ਕਿਸੇ ਪੰਚਾਇਤ ਮੈਂਬਰ ਨੇ ਨਹੀਂ ਸਮਝਾਇਆ ਵੀ ਪੁੱਤਰ ਨਾ ਮੀਡੀਆ 'ਚ ਜਾ ਕੇ ਗਾਂਡ ਮਰਾਓ। ਤੂੰ ਮੀਡੀਆ 'ਚ ਤਾਂ ਹੀ ਤੇਰੀ ਪੰਚਾਇਤ ਨੇ ਤੈਨੂੰ ਭੈਣ ਚੋਦ ਬਾਂਹ ਤੱਕ ਨਹੀਂ ਫੜਾਈ, ਉਂਗਲ ਤੱਕ ਨਹੀਂ ਫੜਾਈ। ਉਹ ਤੇ ਮੈਨੂੰ ਮੈਸੇਜ ਕਰਕੇ ਕਹਿੰਦੀ, I can't believe ਤੁਸੀਂ ਰਿਪਲਾਈ ਕੀਤਾ। ਕਿਉਂ, ਮੈਂ ਛੋਲੇ ਫਿਲਮ ਦਾ ਠਾਕਰ ਸਿੰਘ ਆ, ਮੈਂ ਰਿਪਲਾਈ ਨਹੀਂ ਕਰ ਸਕਦਾ? ਫੜੋ ਫੜੋ, ਇਸੇ ਗੱਲ ਤੇ, ਇਸੇ ਗੱਲ ਤੇ ਫੜੋ, ਇਸੇ ਗੱਲ ਤੇ ਫੜੋ। ਭੈਣ ਚੋਦ ਹੁਣ ਮੇਰੇ ਪੋਡਕਾਸਟ 'ਚ ਆ ਕੇ ਨਾ ਝਾਂਸੀ ਦੀ ਰਾਣੀ ਬਣੀ ਫਿਰਦੀ, ਮੈਂ ਤੇ ਇਨਸਾਫ ਲਵਾਂਗੀ, ਪੈਸੇ ਨਹੀਂ, ਮੈਂ ਤੇ ਇਨਸਾਫ ਲਵਾਂਗੀ।
ਜੋ ਵੀ ਮੇਰੇ ਨਾਲ ਹੋਇਆ, ਮੈਨੂੰ ਬਸ ਉਹਦਾ ਜਸਟਿਸ ਮਿਲਣਾ ਚਾਹੀਦਾ। ਮੈਨੂੰ ਕੋਈ ਪੈਸੇ ਨਹੀਂ ਚਾਹੀਦੇ ਤੇ ਮਤਲਬ ਨਹੀਂ ਹੈਗਾ ਕਿ ਮੇਰਾ ਜਿੰਨਾ ਲੱਗਿਆ ਉਹ ਪੈਸੇ ਮੈਨੂੰ ਦੇ ਕੇ ਅਗਰ ਜੇ ਮੂੰਹ ਬੰਦ ਕਰਾਉਂਦੇ ਆ ਕਿ ਹਾਂ ਅਸੀਂ ਤੁਹਾਡਾ ਇੰਨੇ ਦਾ ਲੱਖ ਦੇ ਕੇ ਤੁਹਾਨੂੰ ਹਨਾ ਸਾਡੇ ਨਾਲ ਸਮਝੌਤਾ ਕਰ ਲਓ, ਨਹੀਂ।
ਆ ਬੱਬਰ ਸ਼ੇਰਨੀ, ਇਹੀ ਦੀ ਸਟੇਟਮੈਂਟ ਤੇ ਮੈਂ ਡੁੱਲ ਬੈਠਾ। ਮੈਂ ਕਿਹਾ ਕੁੜੀ ਬੜੀ ਸਟੈਂਡ ਵਾਲੀ ਵੀ, ਭੈਣ ਚੋਦ ਇਹਨੂੰ ਇਨਸਾਫ ਚਾਹੀਦਾ, ਪੈਸੇ ਨਹੀਂ ਚਾਹੀਦੇ, ਤਾਂ ਮਤਲਬ ਕੁੜੀ ਨਹੀਂ ਲਾਲਚਣ, ਕੁੜੀ ਸੱਚ ਬੋਲ ਰਹੀ। ਸਾਲਾ ਕੰਮ ਉਲਟਾ ਹੋ ਗਿਆ, ਜਿੱਦੇ ਪੰਚਾਇਤ ਚ ਗਈ ਭੈਣ ਚੋਦ ਥੋੜੇ ਜਿਹੇ ਪੈਸੇ ਵੇਖ ਕੇ ਇਹਦੀ ਲਾਰ ਟਪਕਣ ਲੱਗ ਪਈ, ਪੈਸੇ।
ਠੀਕ ਆ ਵੀ ਹਜੇ ਰੁਕ ਜਾ ਵੀ ਹਨਾ ਸਾਡਾ ਇੱਧਰੋਂ ਨਿਬੜ ਜਾਣ ਤੇ। ਕਹਿੰਦੇ ਤੁਸੀਂ ਲਾਲਚ ਕਰਦੇ ਹੋ। ਹੁਣ ਸਾਡਾ ਜਿਹੜਾ ਲੱਗਾ ਪੈਸਾ, ਇਹਦੇ ਚ ਲਾਲਚ ਕਰਨ ਵਾਲੀ ਕਿਹੜੀ ਗੱਲ ਹੈ?
ਬੇਟਾ ਜੀ, ਜਦੋਂ ਤੁਹਾਨੂੰ ਪਤਾ ਸੀ ਤੁਹਾਡੀ ਬੁੰਡ ਚ ਐਡਾ ਗੂੰ ਨਹੀਂ ਹੈ ਇਨਸਾਫ ਲੈਣ ਵਾਲਾ, ਫਿਰ ਆ ਪੋਡਕਾਸਟ ਵਿੱਚ ਆ ਕੇ ਕਿਉਂ ਅਨਮੋਲ ਗਗਨ ਮਾਨ ਬਣੀ ਫਿਰਦੀ ਸੀ?
5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ।
ਇਹਨੂੰ ਇੰਜ ਇੰਜ ਅਸੀਂ ਇਹਨੂੰ ਇਨਸਾਫ ਦਿੱਤਾ ਪਲੇਟ 'ਚ ਪਾ ਕੇ ਵੀ ਲੈ ਕਰਾ ਲਾ ਮਾਮੇ ਤੇ ਪਰਚਾ। ਕਹਿੰਦੀ ਫਿਰ ਮੇਰਾ 40 ਲੱਖ। ਵੀ ਫੁੱਦਾ ਹੀ ਹੋਣ ਦੀ ਏ 40 ਲੱਖ ਆ ਪੋਡਕਾਸਟ 'ਚ ਤੇ ਤੂੰ ਤੇਰੀ ਮੇਰੀ ਗੱਲ ਕੀ ਹੋਈ ਵੀ ਮੈਨੂੰ ਇਨਸਾਫ ਚਾਹੀਦਾ, ਮੈਨੂੰ ਪੈਸੇ ਨਹੀਂ ਚਾਹੀਦੇ। ਪੋਡਕਾਸਟ 'ਚ ਵੀ ਕਹਿਣ ਡਈ, ਫਿਰ ਪੈਸਿਆਂ ਤੇ ਕਿਉਂ ਡੁੱਲ ਗਈ?
$1 ਵੀ ਜੇ ਕੋਈ ਸਾਬਤ ਕਰ ਦੇਵੇ ਨਾ, ਉਹ ਅਮਰੀਕਾ ਤੋਂ ਇਕੱਠਾ ਕਰਕੇ ਲੈ ਕੇ ਆਉਂਦੇ ਹੋ, $1 ਵੀ।
ਹਾਲਾਂਕਿ ਇਹਨੂੰ ਪੈਸੇ ਮਿਲੇ ਨਹੀਂ, ਸਿਰਫ ਪੰਚਾਇਤ 'ਚ ਅਜੇ ਗੱਲਬਾਤ ਹੋਈ ਏ ਕਿ ਤੁਹਾਨੂੰ ਪੈਸੇ ਦਿੱਤੇ 40 ਲੱਖ ਤੇ ਮੂੰਹ ਬੰਦ ਰੱਖਿਓ। ਇਹਨੇ ਇਹ ਨਹੀਂ ਗੱਲ ਕੀਤੀ ਵੀ ਫਿਰ ਮੇਰਾ ਇਨਸਾਫ ਜਿਹੜਾ ਤੁਸੀਂ ਮੈਨੂੰ ਟੱਚ ਕੀਤਾ ਗਲਤ, ਉਹਦਾ ਇਨਸਾਫ। ਇਹਨੇ ਇਹ ਨਹੀਂ ਕਿਹਾ। ਜਿੱਦੇ ਮਾਮੇ ਦੇ ਮੂੰਹ 'ਚੋਂ 40 ਲੱਖ ਨਿਕਲਿਆ ਨਾ, ਉਦੋਂ ਹੀ ਇਹਦੇ ਹਾਲਾਤ ਆ ਹੋ ਗਏ। ਇਹਦਾ ਅਸਲੀ ਚਿਹਰਾ ਵੇਖ ਕੇ ਤੇ ਸਹੁਰੇ ਮੁੱਕਰ ਗਏ। ਉਹ ਪੰਚਾਇਤ 'ਚ ਜਿਹੜਾ 40 ਲੱਖ ਮੰਨੇ ਨਹੀਂ ਸੀ, ਜਿਹੜਾ ਤੁਹਾਨੂੰ ਮੈਂ ਦੱਸਣ ਡਿਆ, ਉਹ ਮੁੱਕਰ ਗਏ। ਆ ਮੇਰੀ ਵੀਡੀਓ ਆਉਣ ਤੋਂ ਬਾਅਦ ਮੁੱਕਰ ਗਏ। ਉਹ ਕਹਿੰਦੇ ਅਸੀਂ ਨਹੀਂ ਦੇਣਾ, ਇਹ ਤੇ ਚਾਲੂ ਹੈ। ਕਿਉਂਕਿ ਤੁਸੀਂ ਕਿਸੇ ਨਾਲ ਰਿਲੇਸ਼ਨਸ਼ਿਪ 'ਚ ਰਹਿੰਦੇ, ਕਾਗਜ਼ਾਂ 'ਚ ਅਜੇ ਵੀ ਇਹਦਾ ਅਰਸ਼ ਇਹਦਾ ਘਰ ਵਾਲਾ ਨਾ। ਤੁਸੀਂ ਜਦੋਂ ਤੁਹਾਡਾ ਡਿਵੋਰਸ ਚੱਲਦਾ ਹੋਵੇ, ਤੁਸੀਂ ਇੱਕ ਰਿਲੇਸ਼ਨ 'ਚ ਹੈ, ਤੁਸੀਂ ਦੂਸਰੇ ਰਿਲੇਸ਼ਨ 'ਚ ਨਹੀਂ ਆ ਸਕਦੇ। ਪਰ ਇਹ ਆ ਰਹੀ ਸੀ। ਜਿੱਦੇ ਸਹੁਰਿਆਂ ਨੂੰ ਮੇਰੀ ਆ ਵੀਡੀਓ ਤੋਂ ਬਾਅਦ ਪਤਾ ਲੱਗਾ ਸਾਡੀ ਨੂੰਹ ਚਾਲੂ, ਉਹਨਾਂ ਨੇ ਉਹ 40 ਲੱਖ ਦੇਣ ਤੋਂ ਵੀ ਮੁੱਕਰ ਗਏ। ਇਹ ਦੂਸਰੇ ਮੁੰਡੇ ਨਾਲ ਗੱਲਾਂ ਮਾਰਦੀ ਸੀ, ਉਹਨਾਂ ਕੋਲ ਪੈਸੇ ਲੈਂਦੀ ਸੀ। ਆ ਵੇਖੋ।
ਤੁਸੀਂ
ਖਰਚੇ ਮੰਗ ਰਹੀ। ਕਿੰਨੇ? ਥੋੜੇ ਜਿਹੇ ਦੇ ਦੇ। ਵੇ ਤੂੰ ਕਿਹੜਾ ਫਲਾਈਓਵਰ ਦਾ ਕੰਮ ਸ਼ੁਰੂ ਕਰਾਇਆ ਜਿਹੜਾ ਭੈਣ ਚੋਦ ਤੈਨੂੰ ਖਰਚਾ ਚਾਹੀਦਾ? ਏਦਾਂ ਠੱਗਦੀਆਂ, ਏਦਾਂ ਏਦਾਂ ਸਹੀ ਸਹੀ ਮੌਕੇ ਦਾ ਭੈਣ ਚੋਦ ਦਾ ਟੈਬ। ਨਾਲੇ ਸੱਚ ਇਹਨੇ ਕਿਸੇ ਦੀ ਜਾਤ ਪਾਤ ਨੂੰ ਵੀ ਗਾਲਾਂ ਕੱਢੀਆਂ ਨੇ ਨਾ।
ਕਰਵਾ ਦੋ ਜੀ ਚਵਲ ਜੀ ਜਨਾਨੀ ਪਿੱਛੇ ਝੂਰਾਂ, ਕਿੰਨਾ ਦੀ ਝੂਰਾਂ ਦੀ ਹੈ ਨਾ ਇਹ?
ਪਤਾ ਨਹੀਂ ਮੈਨੂੰ ਹੁਣ ਕਿੰਨਾ ਦੀ।
ਕਿੰਨਾ ਦੀ ਇਹ ਹੈਗੀ ਤਾਂ ਚੂੜੀ ਚ ਮਿਆਰੀ ਹੋਈ ਹੈ ਕੋਈ ਕਾਲੋ ਜੀ।
ਓ ਜੈਨੀਫਰ ਲੋਪਸ, ਜੇ ਸੁੱਥਣ ਲਵਾ ਕੇ ਤੇਰੀ ਵੀ ਚੈੱਕ ਕੀਤੀ ਜਾਵੇ ਨਾ, ਪੂਨਮ ਪਾਂਡੇ ਨਾਲੋਂ ਜ਼ਿਆਦਾ ਬੇੜਾ ਗਰਕ ਤੇਰਾ ਨਿਕਲਣਾ ਹੈ। ਨਾਲੇ ਆਹ ਕੀ ਚਵਲ ਮਾਰੀ ਘੂਸਿਓ, ਤੁਹਾਡੇ ਨਾਲੋਂ ਜ਼ਿਆਦਾ ਮੋਦੀ ਭਾਜੀ ਸੂਝਵਾਨ ਹੈ। ਮੋਦੀ ਜੀ, ਸਮਝਾਓ ਇਹਨਾਂ ਨੂੰ।
एक है तो सेफ है।
ਸੁਣੀ ਗੱਲ ਕੋਈ ਪਈ ਗੱਲ ਖਾਨੇ। ਭੈਣ ਚੋਦੇ ਨੂੰ ਸ਼ਕਲ ਤੂੰ ਵੇਖ ਕੇ ਲੱਗਦਾ ਇਹ ਪੜ੍ਹੀ ਲਿਖੀ ਹੋਏਗੀ, ਵੈਸੇ ਲੱਗਦਾ ਤੇ ਹੈ, ਪਰ ਪਤਾ ਨਹੀਂ ਦਿਮਾਗ ਕਿਉਂ ਇੰਨਾ ਮੋਟਾ ਹੈ। ਉਹ ਇੰਡੀਆ ਭੈਣ ਚੋ ਲੋਕੀ ਕਿੱਥੇ ਚੰਨ ਤੇ ਪਹੁੰਚ ਗਏ ਐ, ਜੇ ਵੀ ਜਾਤਾਂ ਪਾਤਾਂ ਦੀ ਬੁੰਡ 'ਚ ਵੜੀ ਏ। ਤੇਰੇ ਘੂਸੇ ਦਿਮਾਗ ਕਰਕੇ ਨਾ ਪੰਜਾਬ ਦੇ ਪਿੰਡ ਪਿੰਡ 'ਚ ਚਾਰ ਚਾਰ ਸ਼ਮਸ਼ਾਨ ਘਾਟ ਨੇ, 10-10 ਗੁਰਦੁਆਰੇ ਨੇ ਤੇਰੇ ਘੂਸੇ ਦਿਮਾਗ ਕਰਕੇ। ਉਹ ਚਮਿਆਰ, ਉਹ ਘੁਮਿਆਰ, ਤਰਖਾਣ ਨੇ, ਲਬਾਣੇ ਨੇ, ਸੈਣੀ ਨੇ, ਭੈਣ ਚੋਦ ਜੱਟ ਨੇ। ਤੂੰ ਹੀ ਮਾਂ ਦੀ ਫੁੱਦੀ ਜਾਵੇ ਹੋ ਜੇ ਤੱਕ ਖੋਲ ਇਹਦੀ ਬੁੰਡ, ਬੁੰਡ ਖੋਲ ਇਹਨੂੰ, ਜਾਤਾਂ ਪਾਤਾਂ ਸਿਖਾਈਏ। ਨਹੀਂ ਤੈਨੂੰ ਤੇਰੇ ਘਰਦਿਆਂ ਨੇ ਕੋਈ ਭੈਣ ਚੋਦ ਸਕੂਲੇ ਗਈ ਕਦੀ?
ਮੈਂ ਆਪਣੀ ਪੜ੍ਹਾਈ ਛੋੜ ਕੇ ਆਈ ਹਾਂ ਦਿਲਜੀਤ ਵਾਸਤੇ।
ਕੀ ਪੜ੍ਹਦੇ ਪਏ ਸੀ?
10th ਚ ਹੈਗੀ ਆ, ਪੇਪਰ ਹੈ ਮੇਰਾ ਕੱਲ।
ਹਾਂ ਨੀ ਮੇਰਾ ਸੋਹਣਾ ਪੁੱਤਰ, ਨਜ਼ਰ ਨਾ ਲੱਗ ਜੇ ਮੇਰੇ ਸੋਹਣੇ ਕਾਕੇ ਨੂੰ। ਪੁੱਤਰ, ਤੇਰੀ ਮੰਮੀ ਕਿੱਥੇ?
She's in 10th and ਪੜ੍ਹਾਈ ਛੱਡ ਕੇ and all she wants is to go on the stage and meet Diljit. And I said, "What about your exam?" She said, "Exam ਤੇ ਹੋ ਜਾਣਗੇ, ਅਗਲੇ ਸਾਲ ਵੀ ਆ ਜਾਣਗੇ।"
ਭੈਣ, ਉਹ ਤੇ ਜਵਾਕੜੀ ਏ, ਤੇਰੀ ਤੇ ਘੱਟੋ ਘੱਟ 37.5 ਸਾਲ ਉਮਰ ਏ, ਕਿਉਂ ਝੂਠ ਬੋਲੀ ਜਾਨੀ ਪਈ ਏ? ਸ਼ਨੀਵਾਰ ਦਲਜੀਤ ਦਾ ਸ਼ੋਅ ਸੀ 14 ਦਸੰਬਰ ਨੂੰ, 15 ਨੂੰ ਐਤਵਾਰ ਸੀ, ਸਕੂਲ ਤੁਹਾਡੇ ਬੁੜੇ ਨੇ ਖੋਲ੍ਹੇ ਐ? ਸੌਰੀ, ਮੈਂ ਬੱਚੀ ਨੂੰ ਨਹੀਂ ਕਹਿ ਰਿਹਾ, ਇਹਦੀ ਮੰਮੀ ਨੂੰ ਕਹਿ ਰਿਹਾ।
ਆਹ ਹਰਕਤਾਂ ਕਰਕੇ ਹੀ ਤਾਂ ਤੁਹਾਡੇ ਡੰਡਾ ਫਿਰਨਾ।
ਨਹੀਂ ਮੰਨਦਾ ਫਿਰ ਵੀ ਭੈਣ, ਇਹਨਾਂ ਦੇ ਕੂਲ ਬਣਨ ਦੇ ਚੱਕਰ 'ਚ ਨਾ ਇਹਨਾਂ ਨੇ ਮਿਡਲ ਕਲਾਸ ਦੇ ਲੋਕਾਂ ਦਾ ਬੇੜਾ ਗਰਕ ਕਰਕੇ ਰੱਖ ਛੱਡਿਆ। ਹੁਣ ਫਿਊਚਰ 'ਚ, ਭਵਿੱਖ 'ਚ ਕਿਸੇ ਵੀ ਸਿੰਗਰ ਦਾ ਸ਼ੋਅ ਆ ਨਾ, ਤੇ ਕਿਸੇ ਬੱਚੇ ਦੇ ਮਾਪੇ ਨੇ ਰੋਕਿਆ ਵੀ ਪੁੱਤਰ ਨਹੀਂ, ਸਵੇਰੇ ਪੇਪਰ ਏ, ਸਿੰਗਰ ਦਾ ਸ਼ੋਅ ਨਹੀਂ ਵੇਖਣ ਜਾਣਾ, ਉਹਨਾਂ ਨੇ ਸਭ ਤੋਂ ਪਹਿਲਾਂ YouTube ਤੇ ਇਹੀ ਵੀਡੀਓ ਕੱਢ ਕੇ ਦਿਖਾਣੀ, ਮੰਮਾ ਵੇਖੋ, ਪੜ੍ਹੇ ਲਿਖੇ ਲੋਕ, ਸ਼ਹਿਰਾਂ ਦੇ ਲੋਕ ਵੇਖੋ ਕਿੰਨੀ ਅਗਾਊਂ ਵਧੂ ਸੋਚਦੇ ਨੇ, ਉਹ ਆਪਣੇ ਬੱਚਿਆਂ ਨੂੰ ਪੇਪਰ ਵਾਲੇ ਦਿਨ ਵੀ ਭੇਜ ਦਿੰਦੇ ਨੇ, ਤੁਸੀਂ ਰਹਿਣਾ ਪਿਛੜੇ ਸੋਚਦੇ, ਇਹ ਜਾਣ ਦੋ। ਫਿਰ ਉਹਦੇ ਮਾਪੇ ਨੇ ਵੀ ਸੋਚਣਾ, ਪਿੰਡਾਂ ਦੇ ਜਾਂ ਜਿਹੜੇ ਮਿਡਲ ਕਲਾਸ ਨੇ, ਉਹਨਾਂ ਨੇ ਕਹਿਣਾ ਅੱਛਾ ਯਾਰ, ਬੱਚੇ ਦਾ ਦਿਲ ਨਹੀਂ ਦੁਖਾਣਾ ਚਾਹੀਦਾ, ਚੱਲ ਪੁੱਤਰ ਚੱਲ ਜਾ, ਇੱਕ ਦਿਨ ਨਾਲ ਕੀ ਫਰਕ ਪੈਣਾ। ਪਰ ਪੈਂਦਾ ਹੈ। ਇਹ ਗਲਤ ਗਾਈਡ ਕਰ ਰਹੇ ਨੇ। ਇਹ ਮੇਰੀ ਗੱਲ ਸੁਣਾਉਣ ਦਾ ਪਤਾ ਕੀ ਮਤਲਬ ਹੈ? ਕਈ ਬੱਚੇ ਕਹਿੰਦੇ ਨਹੀਂ ਐ, ਤੈਨੂੰ ਕੋਈ ਪ੍ਰੋਬਲਮ ਹੈ, ਮੇਰੇ ਮਾਪੇ ਮੇਰਾ ਸਾਥ ਦਿੰਦੇ ਨੇ। ਉਹ ਘੂਸੇ, ਉਹ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੇ ਕੰਮ 'ਚ, ਗਲਤ ਕੰਮ 'ਚ ਤੁਹਾਡੇ ਮਾਪੇ ਸਾਥ ਦੇਣ, ਉਹ ਗਲਤ ਕੰਮ ਸਹੀ ਹੋ ਜਾਂਦਾ ਹੈ। ਗਲਤ ਕੰਮ ਗਲਤ ਹੀ ਰਹਿੰਦਾ ਹੈ, ਭਾਵੇਂ ਤੁਹਾਡੇ ਮਾਪੇ ਸਾਥ ਦੇ ਰਹੇ ਨੇ, ਭਾਵੇਂ ਨਹੀਂ ਦੇ ਰਹੇ।
ਜੇ ਤੂੰ ਕਹੇ, ਤੈਨੂੰ ਮੈਂ ਆਪਦੇ ਦਿਲ ਦੀ ਸੱਚੀ ਗੱਲ ਦੱਸਦੀ ਹਾਂ।
ਬੱਚੀ, ਮੈਨੂੰ ਤਾਂ ਤੂੰ ਇੰਨੀ ਸੋਹਣੀ ਲੱਗਦੀ ਐ, ਇੰਨੀ ਹੂਰਾਂ ਪਰੀ।
ਇਹ ਪਰੀ ਕਿਸੇ ਟਾਈਮ ਹੁੰਦੀ ਸੀ ਪਰਾ, ਇਹਦੇ ਬੜੇ ਪਰ ਨਿਕਲ ਆਏ। ਮਾਂ-ਬਾਪ ਨੂੰ ਕੱਟਣੇ ਚਾਹੀਦੇ ਸੀ, ਪਰ ਉਹਨਾਂ ਨੇ ਇਹਦੇ ਪਰ ਨਹੀਂ ਕੱਟੇ, ਇਹਦਾ ਲੋਲੀ ਕੱਟ ਛੱਡਿਆ।
ਮਾਹੌਲ ਤਾਂ ਬੰਨ੍ਹਤਾ ਤੇਰੇ ਯਾਰ ਨੇ ਕਿ ਨਹੀਂ?
ਬੰਨ੍ਹਤਾ ਬੰਨ੍ਹਤਾ ਜੀ, ਪੂਰਾ ਮਾਹੌਲ ਬੰਨ੍ਹ ਦਿੱਤਾ। ਕਿੰਨਾ ਸੋਹਣਾ ਮੁੰਡਾ, 6 ਫੁੱਟ ਗੱਭਰੂ ਜਵਾਨ। ਵੇਖੋ, ਮੈਨੂੰ ਅੱਜ ਤੱਕ ਇਸ ਗੱਲ ਦੀ ਸਮਝ ਨਹੀਂ ਆਈ ਵੀ ਪਤਾ ਨਹੀਂ ਰਾਤੋਂ ਰਾਤ ਕੀ ਹੋ ਜਾਂਦਾ ਇਹਨਾਂ ਦੇ ਦਿਮਾਗ 'ਚ, ਕੋਈ ਚੀਜ਼ ਆਉਂਦੀ ਹੈ ਜਾਂ ਕੋਈ ਰਾਤੋਂ ਰਾਤ ਕੀੜਾ ਇਹਨਾਂ ਦੇ ਬੈੱਡ ਤੇ ਚੜ੍ਹ ਕੇ ਇਹਨਾਂ ਦੀ ਗਾਂਡ 'ਚ ਵੜ ਜਾਂਦਾ ਹੈ, ਉਹ ਫਿਰ ਤੰਗ ਕਰਦਾ, ਨਹੀਂ ਹੁਣ ਤੂੰ ਕੁੜੀ ਬਣ। ਪਤਾ ਨਹੀਂ ਯਾਰ, ਮੈਨੂੰ ਸਮਝ ਨਹੀਂ ਆਈ ਕੀ ਅਚਾਨਕ ਇਹਨਾਂ ਨਾਲ ਹੋ ਜਾਂਦਾ। ਕਿੰਨਾ ਸੋਹਣਾ ਵੇਖੋ ਮੁੰਡਾ ਯਾਰ, ਕਿੰਨਾ ਸੋਹਣਾ ਹੈ। ਤੇ ਅੱਜ ਕੱਲ੍ਹ ਕੀ ਕਰ ਰਿਹਾ ਸੋਸ਼ਲ ਮੀਡੀਆ ਤੇ? ਕਾਲੇ ਪੀਲੇ ਗੋਰੇ ਲੋਕਾਂ ਨੂੰ ਨਾਚ ਦਿਖਾ ਰਿਹਾ ਹੈ। ਜੇ ਮੈਂ ਸਹੀ ਇਹਦੀ ਵਿਆਖਿਆ ਕਰਾਂ ਤੇ ਸਹੀ ਵਿਆਖਿਆ ਬਣਦੀ ਕੰਜਰੀ ਬਣ ਕੇ, ਕੰਜਰੀ ਬਣ ਕੇ ਡਾਂਸ। ਇਹ ਵੇਖੀ ਬੁੰਡ, ਇਹ ਆ ਆ ਆ ਆ ਭੈਣ ਦੀ ਲੰਨ, ਉਹ ਪੱਦ ਨਹੀਂ ਨਿਕਲਦਾ ਜਦੋਂ ਇੱਦਾਂ ਇੱਦਾਂ ਕਰਦੇ, ਪਿੱਛੇ ਇੱਕ ਫੂਸੀ ਨਿਕਲਦੀ ਸ਼ਾਇਦ ਹੋਵੇ। ਇਹ ਵੇਖੋ, ਐਜੂਕੇਸ਼ਨ ਵੀ ਵੰਡ ਰਿਹਾ।
Listen up, kids. Let's break it down. Undetectable
ਭੈਣ ਚੋਦ, ਦੋ ਕੁ ਟੇਪਾਂ ਲਾ ਕੇ ਵੇਖ ਕਿੱਡੀ ਸੁਸ਼ੀਲ ਸੰਸਕਾਰੀ ਔਰਤ ਬਣ ਗਈ। ਇਹ ਮੈਂ ਤਾਂ ਦਿਖਾ ਰਿਹਾ ਇਹ ਘੂਸੇ ਲੋਕ ਵੀ ਇਹਨਾਂ ਦਾ ਸਾਥ ਵੀ ਇਹਨਾਂ ਦੇ ਮਾਪੇ ਦਿੰਦੇ ਨੇ।
ਤਕੜੇ ਤੋਂ ਤਕੜਾ ਮਾਫੀਆ ਦੇਖਿਆ ਹੋਊਗਾ ਹਨਾ, ਫੈਮਿਲੀ ਨਹੀਂ ਇਨਵੋਲਵ ਕਰਦੇ ਉਹ, ਮਾਂ-ਬਾਪ ਜਮਾ ਵੀ ਨਹੀਂ।
ਹਰ ਗੱਲ 'ਚ ਮਾਮਾ ਬਣ ਜਾਣਾ। ਮੈਂ ਨਹੀਂ ਵੀਡੀਓ ਪਾਈ ਮੰਨਾ ਸਾਹਿਬ, ਇਹਨੇ ਪਾਈ ਆਪਣੀ ਮੰਮੀ ਦੀ ਵੀਡੀਓ, ਉੱਥੋਂ ਮੈਂ ਚੱਕੀ ਇੰਸਟਾਗ੍ਰਾਮ ਤੇ ਪਾਈ। ਮੈਂ ਉਹ ਘਰ ਜਾ ਕੇ ਭੈਣ ਚ ਵੀਡੀਓ ਬਣਾਉਣ ਡਿਆ, ਯਾਰ ਕੈਸੀ ਗੱਲਾਂ ਕਰਦਾ। ਮੈਂ ਫੈਮਿਲੀ ਇਨਵੋਲਵ ਕੀਤੀ, ਉਹ ਆਪ ਕਰਦੇ ਨੇ, ਨਾ ਪਾਣ ਵੀਡੀਓ ਸੋਸ਼ਲ ਮੀਡੀਆ ਤੇ ਆਪਣੀ ਫੈਮਿਲੀ ਦੀਆਂ।
ਜਿਵੇਂ ਗੱਲ ਤਾਂ ਆਪਾਂ ਆਜ਼ਾਦੀ ਦੀ ਕਰਦੇ ਹਾਂ, ਆਜ਼ਾਦੀ ਨਾਲ ਤੁਹਾਨੂੰ ਇਹੀ ਕਹਿਣਾ ਚਾਹੋਗੇ ਵੀ ਕੋਈ ਜਿਉਣ ਨਹੀਂ ਦੇਣਾ ਚਾਹ ਰਿਹਾ।
ਆਜ਼ਾਦੀ ਨਾਲ ਲੋਕ ਤਾਂ ਨਹੀਂ ਜਿਉਂਦਾ ਦੇਖ ਰਹੇ।
ਬਹੁਤ ਧੱਕਾ ਹੋ ਰਿਹਾ ਏ ਵੀਰ ਸਾਡੇ ਨਾਲ, ਬਹੁਤ ਧੱਕਾ ਹੋ ਰਿਹਾ ਏ ਵੀਰ ਸਾਡੇ ਨਾਲ। ਤੂੰ ਮੇਰਾ ਭਰਾ ਵੱਖਰੇ ਮੁਲਕ ਦੀ ਮੰਗ ਠਾ ਟੈਂਪੂਸਤਾਨ, ਉਹ ਕਿਹੜੀ ਤੈਨੂੰ ਆਜ਼ਾਦੀ ਚਾਹੀਦੀ?
ਮੈਨੂੰ ਸੀਗਾ ਮੈਂ ਜਸਟ ਨਾਰਮਲ ਵੀਡੀਓਜ਼ ਬਣਾਵਾਂ ਹਨਾ, that's it.
ਆਪਦੇ ਮਨ ਦੀ ਖੁਸ਼ੀ ਲਈ ਬਣਾਉਂਦੇ ਸੀ।
ਹਾਂਜੀ, just for my satisfaction, right?
ਮਨ ਦੀ ਖੁਸ਼ੀ ਲਈ ਤੇ ਮੈਂ ਹੱਥ ਰਸ ਵੀ ਕਰਦਾ, ਉਹ ਵੀ ਸੋਸ਼ਲ ਮੀਡੀਆ ਤੇ ਪਾਦਾ। ਇਹ ਕਿਹੜਾ ਸਨ 90 ਦਾ ਚੂਰਨ ਵੇਚ ਰਹੇ ਹੈ? ਮਨ ਦੀ ਖੁਸ਼ੀ ਲਈ ਭੈਣ ਜਾਵੀਆਂ ਫੋਟੋਆਂ ਖਿੱਚੀਆਂ, ਵੀਡੀਓ ਬਣਾਈਆਂ, ਗੈਲਰੀ 'ਚ ਸੋਸ਼ਲ ਮੀਡੀਆ ਤੇ ਕਿੱਦਾਂ ਪਬਲਿਕ ਹੋ ਜਾਂਦੀ ਹੈ? ਭੈਣ ਚੋਦ ਵੇ ਸ਼ਰੇਆਮ ਹੀ ਝੂਠ ਬੋਲੀ ਜਾ ਰਿਹਾ। ਹਾਂਜੀ ਲੱਖੇ, ਇੱਕ ਮਿੰਟ ਲੱਖੇ ਭਾਈ, ਕੀ?
ਜੇ ਮੈਡ ਸੰਧੂ ਵਰਗੇ ਟੈਂਪੂ, ਔਰੀ ਵਰਗੇ ਟੈਂਪੂ ਸਾਡੇ ਰੋਲ ਮਾਡਲ ਬਣ ਰਹੇ ਨੇ।
ਹਾਂ ਵੇਖ ਲਓ, ਮੈਂ ਉਸੇ ਤੇ ਗੱਲ ਕਰ ਰਿਹਾ ਲੱਖੇ ਬਾਈ।
ਆਪਣੇ ਨਾ ਐਕਚੁਅਲੀ ਲੋਕਾਂ ਦੀ ਆਦਤ ਹੁੰਦੀ ਆ ਕਿ ਕਿਸੇ ਨੂੰ ਜਦੋਂ ਕੋਈ ਬੰਦਾ ਆਪਦੇ ਤਰੀਕੇ ਨਾਲ ਜਿਉਣਾ ਚਾਹੁੰਦਾ ਨਾ, ਉਹ ਬੰਦੇ ਨੂੰ ਦੇਖ ਕੇ ਮਤਲਬ ਖੁਸ਼ ਨਹੀਂ ਰਹਿ ਸਕਦੇ।
ਇਹਦੇ ਮੁਤਾਬਕ ਆਪ ਦਾ ਤਰੀਕਾ ਪਤਾ ਕੀ ਹੈ ਖੁੱਲ੍ਹ ਕੇ ਜੀਣ ਦਾ? ਆ ਵੀ ਮੈਨੂੰ ਕੋਈ ਰੋਕੇ ਟੋਕੇ ਨਾ, ਮੈਂ ਬਾਜ਼ਾਰਾਂ ਦੇ ਵਿੱਚ ਟੱਟੇ ਲਹਿਰਾਂਦਾ ਫਿਰਾਂ, ਜਿੱਧਰ ਮਰਜ਼ੀ ਜਾਵਾਂ, ਭੈਣ ਚ ਦੁਕਾਨ ਤੇ ਗੋਲ ਗੱਪੇ ਖਾਣ ਵਾ, ਟੱਟੇ ਮੇਰੇ ਦਾ ਲਹਿਰਾਂਦੇ ਫਿਰਨ।
ਭੈਣ ਚੋਦ, ਇੱਕ ਐਗਜ਼ਾਮਪਲ ਹੈ, ਸੋ ਗੁੱਸਾ ਨਾ ਕਰਨਾ, ਤੇਰੀ ਭੈਣ ਦੇ ਅੱਗੇ ਜਾਂ ਤੇਰੀ ਮੰਮੀ ਦੇ ਅੱਗੇ ਕੋਈ ਨੰਗਾ ਬੰਦਾ ਆ ਜੇ, ਨੰਗਾ ਬੰਦਾ, ਉਹ ਇਦਾਂ ਦਾ ਨੱਚੇ, ਹਾਏ ਮੈਂ ਤੇ ਆਪਣੀ ਖੁੱਲ੍ਹ ਕੇ ਜ਼ਿੰਦਗੀ ਜੀ ਰਿਹਾ। ਤੁਸੀਂ ਕਹੋਗੇ ਨਾ ਵੀ ਸਾਈਡ ਤੋਂ ਜਾ ਪੁੱਤਰ, ਜਾਂ ਕੱਪੜੇ ਪਾ ਲਾ, ਭਾਜੀ ਕੱਪੜੇ ਪਾ ਲਓ। ਉਹ ਤਾਂ ਕਹੇਗਾ ਮੈਂ ਖੁੱਲ੍ਹ ਕੇ ਜ਼ਿੰਦਗੀ ਜੀ ਰਿਹਾ। ਖੁੱਲ੍ਹ ਕੇ ਜ਼ਿੰਦਗੀ ਜੀਣੀ ਏ ਆਪਣੇ ਦਾਇਰੇ 'ਚ। ਜਦੋਂ ਤੁਸੀਂ ਲੋਕਾਂ ਦੇ ਅੱਗੇ ਨੰਗੇ ਹੋ ਹੋ ਕੇ ਆਓਗੇ ਨਾ, ਲੋਕਾਂ ਨੇ ਫਿਰ ਤੁਹਾਡੇ ਟੱਟਿਆਂ ਦੇ ਛਿੱਤਰ ਫੇਰਨੇ ਹੀ ਫੇਰਨੇ ਨੇ। ਇਹਨੂੰ ਕਹਿੰਦਾ ਮੇਰੀ ਆਜ਼ਾਦੀ ਛੀਨ ਰਹੇ ਨੇ, ਇਹਨੂੰ ਦੇਣੇ ਆਜ਼ਾਦੀ। ਇਹ ਫੜ ਇਹਦੇ ਮਹਾਤਮਾ ਗਾਂਧੀ ਦੀਆਂ ਲੱਤਾਂ, ਇਹਨੂੰ ਆਜ਼ਾਦੀ, ਆਜ਼ਾਦੀ ਦਈਏ ਇਹਨੂੰ।
ਇਹ ਤਾਂ ਨਹੀਂ, ਇਹ ਤਾਂ ਨਹੀਂ ਗੱਲ ਹੈਗੀ।
ਤਾਂ ਹੋਰ ਕਨਕਲੂਜਨ ਨਹੀਂ ਨਾ ਹੋਣਾ।
ਬਹੁਤ ਕੁੜੀਆਂ ਨੇ, ਬਹੁਤ ਮੈਨੂੰ ਮੈਸੇਜਿਸ ਕਰਦੀਆਂ ਨੇ ਕਿ ਤੁਹਾਡੀ ਡਰੈਸਿੰਗ ਸੈਂਸ ਬਹੁਤ ਵਧੀਆ।
ਤੁਸੀਂ ਵੀ ਵੇਖ ਲਓ ਇਹਦੀ ਡਰੈਸਿੰਗ ਸੈਂਸ, ਤੁਸੀਂ ਨਾ ਕਦੇ ਪਿੱਛੇ ਰਹਿ ਜਿਓ। ਭੈਣ ਚੋ ਕਦੇ 10ਵੀਂ ਦੇ ਪੇਪਰਾਂ 'ਚ ਆ ਕੇ ਲਿਖਣਾ ਪੈ ਜਾਂਦਾ ਵੇ ਵੀ ਸਹੀ ਸਭ ਤੋਂ ਅੱਛੀ ਡਰੈਸਿੰਗ ਸੈਂਸ ਐ ਵੇ, ਐ ਲੋ, ਇਹਨੂੰ ਕੁੜੀਆਂ ਕਹਿੰਦੀਆਂ ਬਹੁਤ ਅੱਛੀ ਤੋਂ ਡਰੈਸਿੰਗ ਸੈਂਸ। ਭੈਣ ਦੀ ਲਾਨਤ ਕੁੜੀਆਂ ਦੀ ਵੀ ਜਿਹੜੀਆਂ ਕਹਿੰਦੀਆਂ ਸਾਰੀ, ਸੌਰੀ ਸਾਰੀ ਇਹ ਭੈਣ ਚੋਦ ਯਾਰ। ਉਹ ਮੋਟੋ ਰਹਿ ਗਈ ਵਿੱਚ ਹਨਾ ਰੋਸਟ ਕਰਨ ਵਾਲੀ। ਹੋਰ ਵੀ ਵੀਡੀਓ ਬੜੀ ਲੰਬੀ ਹੋ ਗਈ, ਇਸ ਕਰਕੇ ਪਾਰਟ 2 ਦੇ ਵਿੱਚ ਤੇ ਮੇਰਾ ਦਿਲ ਹੈ ਵੀ ਮੋਟੋ ਟਰੱਕ ਜਿਹੜਾ ਉਹਨੂੰ ਜਾਂ ਹੋਰ ਵੀ ਰਹਿ ਕੇ ਉਹਨਾਂ ਨੂੰ ਰਲ ਕੇ ਨਾ ਆਪਾਂ ਰੋਸਟ ਕਰੀਏ। ਚਲੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਸ ਕਰਕੇ ਖਤਮ ਜਦੋਂ ਹੋਣਗੇ ਨਾ 28 ਤਰੀਕ, 28 29 ਨੂੰ, ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਆਪਾਂ ਜ਼ਰੂਰ ਟਾਕ ਸ਼ੋਅ ਕਰਾਂਗੇ। ਉਹ ਰਲ ਕੇ ਮੋਟੋ ਨੂੰ, ਜਾਂ ਸੋਰੀ ਇੱਦਾਂ ਬੋਡੀ ਸ਼ੇਮਿੰਗ ਨਹੀਂ ਕਰਨੀ ਚਾਹੀਦੀ ਹਨਾ, ਮੋਟੋ ਨਹੀਂ ਟਰੱਕ ਜਿਹੜਾ ਵੀ ਹੈ ਵੇ ਵੀ 5 ਲੱਖ ਕਿੱਥੇ ਗਿਆ। ਵੈਸੇ ਤਾਂ ਮੈਂ ਇਹ 'ਚ ਵੀ ਕਰ ਸਕਦਾ, ਪਰ ਮੈਂ ਕਿਹਾ ਲੰਬੀ ਹੋ ਜਾਣੀ ਹੈ ਨਾ, ਐਵੇਂ ਖਿਚੜੀ ਬਣ ਜਾਂਦੀ ਹੁੰਦੀ। ਫਿਰ ਹੋਰ ਵੀ ਇੱਕ ਦੋ ਟੌਪਿਕ ਹੈ ਨੇ, ਉਹਨਾਂ ਤੇ ਗੱਲਬਾਤ ਕਰਾਂਗੇ। ਤੇ ਠੀਕ ਹੈ ਜੀ, ਫਿਰ ਜਾਂਦੇ ਜਾਂਦੇ ਮਾਹੌਲ ਹੈ, ਤੁਹਾਨੂੰ ਪਤਾ ਤੁਹਾਡਾ ਭਰਾ ਹਮੇਸ਼ਾ ਹੀ ਐਂਡ ਤੇ ਗਮਗੀਨ ਕਰ ਦਿੰਦਾ, ਪਰ ਇਹਨੂੰ ਕਰਦੇ ਆ ਰੰਗੀਨ। ਸੁਣਾਵਾਂਗੇ ਤੁਹਾਨੂੰ ਇੱਕ ਗੀਤ।
రండి కదలి రండి నిదురలెండి కలసి రండి.